Khanna ਦੇ ਵਿੱਚ ਗੱਡੀ ਚੋਰੀ ਕਰਨ ਆਏ ਚੋਰ ਨੂੰ ਲੋਕਾਂ ਨੇ ਫੜ ਕੇ ਕੁਟਾਪਾ ਚਾੜ ਦਿੱਤਾ। ਇਸ ਚੋਰ ਦੇ ਕੋਲੋਂ ਮੋਬਾਈਲ ਅਤੇ ਹੋਰ ਵੀ ਕਈ ਸਮਾਨ ਬਰਾਮਦ ਹੋਏ ਨੇ। ਇਸ ਨੇ ਕਈ ਵਾਰਦਾਤਾਂ ਚੋਰੀ ਦੀਆਂ ਮੰਨੀਆਂ ਨੇ। ਟਰਾਂਸਪੋਰਟ ਯੂਨੀਅਨ ਦੇ ਪ੍ਰਧਾਨ ਨੇ ਦੱਸਿਆ ਕਿ ਜਦੋਂ ਉਹਨਾਂ ਨੇ ਗੱਡੀ ਦੇ ਵਿੱਚ ਕੋਈ ਅਣਪਛਾਤਾ ਵਿਅਕਤੀ ਬੈਠਾ ਦੇਖਿਆ ਤਾਂ ਉਹਨਾਂ ਨੇ ਤੁਰੰਤ ਇਸ ਨੂੰ ਕਾਬੂ ਕਰ ਲਿਆ।
ਅੱਜ ਕੋਈ ਤਕਰੀਬਨ ਅੱਧਾ ਪੌਣਾ ਘੰਟਾ ਪਹਿਲਾਂ ਮੈਂ ਘਰੋਂ ਅਜੇ ਆਇਆ ਹੀ ਸੀਗਾ, ਇਹਨੇ ਗੱਡੀ ਦੀ ਚਾਬੀ ਲਾਈ, ਗੱਡੀ ਨੂੰ ਵਿੱਚ ਬਹਿ ਗਿਆ। ਮੈਂ ਕਿਹਾ ਯਾਰ ਵੀ ਬ- ਬੰਦਾ ਉੱਪਰਾ ਲੱਗਦਾ। ਮੈਂ ਇਹਨੂੰ ਕਿਹਾ, ਮੈਂ ਹੈਲੋ ਮਨੋਜ ਕਿੱਥੇ ਆ? ਕਹਿੰਦਾ ਮੇਰੇ ਨਾਲ ਆ। ਜਦੋਂ ਇਹਨੇ ਕਿਹਾ ਮੇਰੇ ਨਾਲ ਆ, ਮੈਨੂੰ ਸ਼ੱਕ ਪੈ ਗਈ। ਮੈਂ ਉੱਥੇ ਹੀ ਗੱਡੀ ਉੱਦਾਂ ਹੀ ਛੱਡਤੀ। ਇਹ ਗੱਡੀ 'ਚੋਂ ਉੱਤਰ ਕੇ ਭੱਜ ਲਿਆ, ਮੈਂ ਵੀ ਇਹਦੇ ਮਗਰ ਭੱਜ ਲਿਆ। ਇੱਥੋਂ ਜਿਉਂ ਹੀ ਤੇਜ਼ ਹੋ ਗਿਆ, ਮੈਂ ਆਵਾਜ਼ ਮਾਰਤੀ ਜੋ ਇੱਥੇ ਦਾਣਾ ਮੰਡੀ 'ਚ, ਮੈਂ ਕਿਹਾ ਵੀ ਬੰਦਾ ਫੜਿਓ, ਬੰਦਾ ਫੜਿਓ। ਫੜ ਲਿਆ ਜੀ। ਹੁਣ ਇਹ ਕਈ ਚੀਜ਼ਾਂ ਮੰਨ ਰਿਹਾ। ਖਮਾਣੋ ਦੇ ਦੋ ਬੰਦੇ ਦੱਸਦਾ ਇਹਦੇ ਨਾਲ, ਗੁਲਮੋਹਰ ਨਗਰ ਇਹਨੇ ਕਮਰਾ ਲਿਆ ਹੋਇਆ ਆ, ਤਕਰੀਬਨ ਦਿੱਲੀਓਂ ਲਿਆ ਕੇ ਮੋਟਰਸਾਈਕਲ, ਇਹਦੇ ਵਿੱਚ ਆਰਸੀ, ਲਾਇਸੈਂਸ।
ਇੱਕ ਦਿੱਲੀ ਤੋਂ ਮੋਟਰਸਾਈਕਲ ਲੈ ਕੇ ਆਇਆ ਜੀ।
ਕਿ ਸਾਡਾ ਪਹਿਲਾਂ ਅ, ਇੱਕ ਪਿਛਲੀ ਛੱਬੀ ਤਰੀਕ ਨੂੰ ਸਾਡਾ ਇੱਥੇ ਰਾਜਕੁਮਾਰ ਜੀ ਸੀਗੇ, ਮੁੰਡਾ ਇੱਥੇ ਛਬੀਲ ਲੱਗੀ ਉਹਦੀ, ਸਾਰੀ ਦਿਹਾੜੀ ਉਹਨੇ ਸੇਵਾ ਕਰੀ।
ਚਾਬੀਆਂ ਦੇਖੋ ਜੀ, ਆ ਚਾਬੀ, ਚਾਬੀਆਂ ਵੀ ਮਾਰਿਓ ਮਾੜੀ।
ਸ਼ਾਮ ਨੂੰ ਉਹਦੇ ਕੋਲ ਕੋਈ ਬੰਦਾ ਆਇਆ, ਕਹਿੰਦਾ ਵੀ ਗੱਡੀ ਮ- ਮੰਜੀ ਸਾਹਿਬ ਖਰਾਬ ਹੋਈ ਖੜੀ ਆ ਸਬਜ਼ੀ ਦੀ, ਵੀ ਅਸੀਂ ਉਹ ਗੱਡੀ ਦ- ਪਲਟੀ ਕਰਕੇ ਪੰਜ ਨੰਬਰ ਇੱਥੇ ਲੈ ਕੇ ਆਉਣੀ ਆ ਸਬਜ਼ੀ ਮੰਡੀ। ਉਹ ਵਿਚਾਰਾ ਦੋ ਤਿੰਨ ਬੰਦਿਆਂ ਨੇ ਸਾਡਿਆਂ ਨੇ ਜਵਾਬ ਦਿੱਤਾ, ਉਹਨੂੰ ਭੇਚਲ ਕੇ ਲੈ ਗਏ। ਛੱਬੀ ਤਰੀਕ ਦਾ ਨਾ ਸਾਡਾ ਬੰਦਾ ਨਾ ਸਾਡੀ ਗੱਡੀ। ਪੁਲ- ਪੁਲਿਸ ਪ੍ਰਸ਼ਾਸਨ ਨੂੰ ਵੀ ਗੁਹਾਰ ਲਾਈ ਆ ਤੇ ਮੰਨ ਲਾ ਵੀ ਸਾਡਾ ਹਜੇ ਤੱਕ ਕੋਈ ਹੱਲ ਨਹੀਂ ਹੋਇਆ।
ਉਹ ਜਿਹੜੇ ਕਿਡਨੈਪ ਹੋਇਆ ਆਪਣਾ ਬੰਦਾ ਤੇ ਇਸ ਗਰੋਹ ਨਾਲ ਤੁਹਾਨੂੰ ਕੀ ਲੱਗਦਾ ਵਾ?
ਉਹ ਗਰੋਹ ਪੂਰਾ ਜਚਿਆ ਹੋਇਆ ਇਹਦੇ ਵਿੱਚ। ਇੱਕ ਹੁਣ ਲੇਡੀਜ਼ ਦਾ ਫੋਨ ਆਇਆ, ਉਹ ਕਹਿੰਦੀ ਮੇਰਾ ਫੋਨ ਆ।
ਉਹ ਮਿਲ ਜੁਲ ਕੇ ਉੱਥੇ ਹੀ ਪਹੁੰਚ ਜਾਂਦੇ ਨੇ ਸਾਰੇ ਹੀ।
ਮੈਂ ਉਹ ਖਮਾਣੋ ਵਾਲੇ ਮੁੰਡੇ ਨਾਲ ਵੀ ਇਹਨੇ ਮੇਰੀ ਗੱਲ ਕਰਾਈ ਆ। ਉਹ ਮੈਂ ਕਿਹਾ ਵੀ ਆ ਜਾ, ਇਹਦੇ ਹੀ ਪੈਰ ਫ੍ਰੈਕਚਰ ਹੋ ਗਿਆ, ਇਹਦੇ 'ਚ ਮੋਟਰਸਾਈਕਲ ਲੱਗਿਆ। ਕੋ ਫੜਿਆ ਜੀ ਮੈਂ, ਹੋਰ ਕੋਈ ਨਹੀਂ, ਇਕੱਲਾ ਹੀ ਬੰਦਾ ਸੀ ਇਹ, ਇਕੱਲਾ ਹੀ ਫੜਿਆ। ਜੇ ਇੱਕ ਸਕਿੰਟ ਮੰਨ ਲਾ ਵੀ ਨਾ ਮੈਂ ਗੱਡੀ ਲੈ ਕੇ ਆਉਂਦਾ ਤਾਂ ਇਹ ਗੱਡੀ ਲੈ ਕੇ ਰਫੂ ਚੱਕਰ ਹੋ ਗਿਆ ਸੀ।
ਤੇ ਹੁਣ ਕਿਸ ਦੇ ਹਵਾਲੇ ਕੀਤੀ ਹੁਣ?
ਛੋਟਾ ਹਾਥੀ ਹੈ ਜੀ। ਹੁਣ ਇਹ ਪੁਲਿਸ ਪ੍ਰਸ਼ਾਸਨ ਚੌਂਕੀ ਅ, ਆਪਣੇ ਥਾਣੇ ਚੋਂ ਆਏ ਨੇ, ਸਿਟੀ ਚੋਂ, ਬੰਨ ਚੋਂ, ਉਹ ਵੀਰ ਜੀ ਲੈ ਗਏ ਇਹਨਾਂ ਨੂੰ।
ਜੀ।
ਦੇਖੋ ਜੀ, ਇਹ ਬਹੁਤ ਢਿੱਲਾ, ਕਿਉਂਕਿ ਜੇ ਕਸਾਈ ਨਾ ਹੋਈ ਤਾਂ ਪੰਜਾਬ ਦਾ ਬੁਰਾ ਹਾਲ ਹੋ ਜਾਣਾ, ਕਿਉਂਕਿ ਗੱਡੀਆਂ ਸਾਡੇ ਕੋਲ ਕੰਮ ਤਾਂ ਪਹਿਲਾਂ ਹੀ ਨਹੀਂ ਹੈਗਾ, ਸਾਡੀਆਂ ਗੱਡੀਆਂ ਚੋਰੀਆਂ ਹੋਣ ਲੱਗ ਗਈਆਂ। ਸਾਨੂੰ ਪੁੱਛਦਾ ਹੀ ਨਹੀਂ ਕੋਈ ਵੀ ਇਹ ਇਹ ਕੀ ਹੋ ਰਿਹਾ। ਕੋਈ ਬੰਦਾ ਨਹੀਂ ਕਿਸੇ ਗੱਲ ਦਾ ਕੋਈ ਰਿਸਪੌਂਸ ਤਾਂ ਦਿੰਦਾ ਹੀ ਆ।
ਇਸ
ਭੂਮਿਕਾ ਜੀ, ਪੁਲਿਸ ਪ੍ਰਸ਼ਾਸਨ ਕਹਿੰਦੀ ਵੀ ਸਾਡੇ ਕੋਲ ਪੁਲਿਸ ਬਹੁਤ ਘੱਟ ਆ। ਸਮਝ ਲਓ ਗੱਲ, ਮੇਨ ਗੱਲ ਤਾਂ ਇਹੀ ਆ ਵੀ ਸਾਡੇ ਕੋਲ ਪੁਲਿਸ ਬਹੁਤ ਘੱਟ ਆ, ਕਿੱਥੇ ਕਿੱਥੇ ਭੇਜੀਏ। ਹੈ ਵੀ ਇਦਾਂ ਹੀ, ਕਿਉਂਕਿ ਪੁਲਿਸ ਜੇ ਪੂਰੀ ਹੋਊਗੀ ਤੇ ਤਾਂ ਹੀ ਉਹ ਕਿਤੇ ਨਾਕਾ ਲਾਉਣਗੇ ਤੇ ਜਾਣਗੇ, ਜਾ ਕੇ ਕੰਮ ਕਰਨਗੇ ਆਪਣਾ।
ਤੇ ਮੰਗ ਕੀ ਕਰਦੇ ਸਰਕਾਰ ਤੋਂ?
ਮੰਗ ਅਸੀਂ ਇਹੀ ਕਰਦੇ ਆ ਜੀ ਵੀ ਜਿਹੜਾ ਇਹ ਮੁੰਡਾ ਫੜਿਆ ਅੱਜ ਥਾਣੇ ਅਸੀਂ ਚੱਲੇ ਆ, ਉਹ ਸਾਹਿਬ ਲੈ ਗਏ ਤੇ ਉਹਦੇ ਬਾਅਦ ਪੂਰਾ ਸਕੰਜਾ ਜਿੰਨਾ ਇਹਨਾਂ ਦਾ ਗਰੋਹ ਉਹ ਇਕੱਠਾ ਕੀਤਾ ਜਾਵੇ।